ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Gurtaj Kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਟ੍ਰਿਕ ਲੈ ਕੇ ਆਏ ਸੀ। ਜਿਵੇਂ ਨਾ ਲੋਹੇ ਦਾ ਜਿਹੜਾ ਤਵਾ ਆ, ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। ਜਿਵੇਂ ਪਰੌਂਠੀਆਂ ਵਗੈਰਾ ਬਣਦੀਆਂ ਨੇ ਤੇ ਤੇਲ ਘਿਓ ਦੇ ਜਿਹੜੇ ਦਾਗ ਨੇ ਉਹ ਪੈ ਜਾਂਦੇ ਨੇ ਤੇ ਤਵਾ ਜਿਹੜਾ ਆ ਉਹ ਸਾਰਾ ਹੀ ਖਰਾਬ ਹੋ ਜਾਂਦਾ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਨੂੰ ਆਪਾਂ ਕਿਸ ਤਰ੍ਹਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਸਾਫ਼ ਜਿਹੜਾ ਆ ਉਹ ਕਰ ਸਕਦੇ ਹਾਂ, ਕਿਉਂਕਿ ਇਨੋ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ ਹੈ ਨਾ, ਉਹ ਆਪਾਂ ਬਿਲਕੁਲ ਨਹੀਂ ਵਰਤਾਂਗੇ ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਤਵੇ ਨੂੰ ਸਾਫ਼ ਕਰਾਂਗੇ। ਹਾਂਜੀ ਜੀ, ਗੈਸ ਨੂੰ ਔਨ ਕਰਕੇ ਤੇ ਮੈਂ ਜਿਹੜਾ ਤਵਾ ਸੀਗਾ ਉੱਪਰ ਰੱਖ ਦਿੱਤਾ ਸੀਗਾ। ਤੇ ਆਪਾਂ ਨਾ ਤਵੇ ਨੂੰ ਬਿਲਕੁਲ ਐ ਚੰਗੀ ਤਰ੍ਹਾਂ ਜਿਹੜਾ ਆ ਉਹ ਗਰਮ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਗਰਮ ਹੋਣ ਦੇਵਾਂਗੇ, ਕਿਉਂਕਿ ਜੇ ਅਸੀਂ ਇਹਨੂੰ ਘੱਟ ਗਰਮ ਕੀਤਾ ਨਾ ਤੇ ਫਿਰ ਇਹਨੇ ਸਾਫ਼ ਨਹੀਂ ਚੰਗੀ ਤਰ੍ਹਾਂ ਹੋਣਾ। ਇਸ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਹੋਣ ਦੇਵਾਂਗੇ। ਤੇ ਇੱਧਰ ਮੈਂ ਨਾ ਇੱਕ ਰਫ ਜਿਹੜਾ ਗੱਤੇ ਦਾ ਸੀਗਾ ਇਹ ਵਿਛਾ ਲਿਆ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਆ ਸਾਫ਼ ਕਰਦੇ ਸਮੇਂ ਖਲਾਰਾ ਪੈਂਦਾ, ਜਿਹੜਾ ਇਹਦਾ ਕਾਲਾਪਨ ਉਤਰਨਾ ਤੇ ਆਪਾਂ ਇਹਦੇ ਉੱਪਰ ਜਿਹੜਾ ਪਲਟਾਈ ਜਾਵਾਂਗੇ ਤੇ ਥੋੜ੍ਹੀ ਬਹੁਤੀ ਜਿਹੜੀ ਸਾਡੀ ਕਿਚਨ ਦੀ ਸਲੈਫ ਆ ਉਹ ਸਾਫ਼ ਰਵੇ। ਤੇ ਬਾਕੀ ਸਾਫ਼ ਤਾਂ ਕਰਨੀ ਪਵੇਗੀ ਜੀ, ਪਰ ਚਲੋ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਬਚ ਜਾਵੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਆ ਕਿ ਚੰਗੀ ਤਰ੍ਹਾਂ ਜਦੋਂ ਇਹਦਾ ਜਿਹੜਾ ਸੇਕ ਆ ਉਹ ਨਿਕਲਣ ਲੱਗ ਜੇ। ਤੁਸੀਂ ਦੇਖ ਸਕਦੇ ਆ ਜਿਹੜਾ ਚੰਗੀ ਤਰ੍ਹਾਂ ਜਿਹੜਾ ਆ ਉਹ ਤਪਣਾ ਸ਼ੁਰੂ ਹੋ ਗਿਆ। ਤੇ ਫਿਰ ਨਾ ਤੁਸੀਂ ਇਸ ਤਰ੍ਹਾਂ ਦੀ ਇੱਕ ਤਿੱਖੀ ਚੀਜ਼ ਲੈ ਲੈਣੀ, ਕੋਈ ਵੀ ਖੁਰਚਣਾ, ਤੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਤੋਂ ਜਿਹੜਾ ਆ ਉਹ ਸਾਫ਼ ਕਰਦੇ ਜਾਣਾ। ਤੁਸੀਂ ਦੇਖਿਓ ਇਹਦੀ ਜਿਹੜੀ ਕਾਲਖ ਆ ਉਹ ਸਾਰੀ ਲੱਥ ਜਾਣੀ ਆ। ਆ ਦੇਖੋ, ਇੱਦਾਂ ਮੈਂ ਕਰੀ ਗਈ ਸੀਗੀ। ਤੁਸੀਂ ਇਹਨੂੰ ਥੱਲੇ ਲਾ ਕੇ ਵੀ ਤਵੇ ਨੂੰ ਖੁਰਚ ਸਕਦੇ ਹੋ, ਪਰ ਇਹ ਕਿ ਜਦੋਂ ਠੰਡਾ ਹੋ ਜਾਂਦਾ ਫਿਰ ਇਹ ਸਾਫ਼ ਕਰਨਾ ਔਖਾ ਹੋ ਜਾਂਦਾ। ਇਸ ਕਰਕੇ ਮੈਂ ਗੈਸ ਦੇ ਉੱਪਰ ਹੀ ਇਹਨੂੰ ਕਰਦੀ ਪਈ ਸੀਗੀ। ਬਾਕੀ ਜਿਨ੍ਹਾਂ ਦੇ ਨੌਨ ਸਟਿਕ ਤਵੇ ਆ ਉਹ ਇਸ ਤਰ੍ਹਾਂ ਸਾਫ਼ ਨਾ ਕਰਨ, ਉਹਦੇ ਵਾਸਤੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ। ਇਹ ਜਿੱਦਾਂ ਲੋਹੇ ਦਾ ਤਵਾ ਆ ਉਹ ਬਹੁਤ ਵਧੀਆ ਇਸ ਤਰੀਕੇ ਦੇ ਨਾਲ ਸਾਫ਼ ਹੋ ਜਾਂਦਾ। ਹਾਂਜੀ ਜੀ, ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਸੀਗਾ ਸਟੀਲ ਵੂਲ ਜਿਹੜਾ ਹੁੰਦਾ ਉਹਦੇ ਤੋਂ ਉੱਪਰ ਸਾਬਣ ਲਗਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਰਗੜਨਾ ਜਿਹੜਾ ਸੀਗਾ ਉਹ ਸ਼ੁਰੂ ਕਰ ਦਿੱਤਾ ਸੀਗਾ, ਕਿ ਤਾਂ ਜੋ ਜਿਹੜੇ ਮੋਟੇ ਮੋਟੇ ਕਾਲਖ ਜਿਹੀ ਜੰਮੀ ਹੋਈ ਆ, ਤਵਾ ਸੜਿਆ ਹੋਇਆ ਵਾ ਹਨਾ, ਤੇ ਜਿਹੜਾ ਘਿਓ ਤੇਲ ਦਾ ਜੰਮਿਆ ਹੋਇਆ ਉਹ ਜਿਹੜਾ ਨਿਕਲ ਜਾਵੇ ਚੰਗੀ ਤਰ੍ਹਾਂ।
ਇਸ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਜਿਹੜਾ।
ਤੇ ਤੁਸੀਂ ਇਸ ਤਰ੍ਹਾਂ ਸਟੀਲ ਵਾਲਾ ਜਿਹੜਾ ਉਹ ਲੈ ਸਕਦੇ ਹੋ ਜੀ।
ਹਾਂਜੀ ਜੀ, ਬਾਕੀ ਜਿਸ ਤਰ੍ਹਾਂ ਕਹਿੰਦੇ ਆ ਕਿ ਮਿਹਨਤ ਤੋਂ ਬਿਨਾਂ ਮਿਹਨਤ ਤੋਂ ਬਿਨਾਂ ਤਾਂ ਕੁਛ ਨਹੀਂ ਹੁੰਦਾ। ਦੇਖੋ, ਹੱਥ ਤਾਂ ਲਾਉਣਾ ਹੀ ਪਊਗਾ ਚੀਜ਼ ਨੂੰ, ਚੀਜ਼ ਨੇ ਫੇਰ ਹੀ ਸਾਫ਼ ਹੋਣਾ। ਐਵੇਂ ਦੀ ਤਾਂ ਗੱਪ ਹੀ ਆ ਕਿ ਆਪਾਂ ਹੱਥ ਨਾ ਲਾਈਏ ਤੇ ਚੀਜ਼ ਜਿਹੜੀ ਚਾਂਦੀ ਵਾਂਗੂ ਲਿਸ਼ਕ ਜੇ। ਮੈਂ ਵੀ ਕਾਫੀ ਵੀਡੀਓਜ਼ ਦੇਖੀਆਂ, ਪਰ ਮੈਂ ਜਿਸ ਤਰ੍ਹਾਂ ਡੇਲੀ ਸਾਫ਼ ਕਰਦੀ ਹਾਂ, ਮਤਲਬ ਦੂਜੇ ਤੀਜੇ ਦਿਨ, ਮੈਂ ਤੁਹਾਡੇ ਨਾਲ ਉਹ ਦੋਸਤੋ ਵੀਡੀਓ ਸ਼ੇਅਰ ਕੀਤੀ ਆ, ਕਿਉਂਕਿ ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਕਿ ਚਾਂਦੀ ਵਾਂਗੂ ਚਮਕ ਜੂਗਾ ਜਾਂ ਜੀ ਹੱਥ ਲਾਏ ਬਿਨਾਂ ਸਾਫ਼ ਹੋ ਜੂਗਾ, ਤੇ ਇਹ ਸਭ ਝੂਠੀਆਂ ਗੱਲਾਂ ਨੇ।
ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕਾਫੀ ਜ਼ਿਆਦਾ ਜਿਹੜਾ ਸਾਡਾ ਤਵਾ
ਹਾਂ, ਇੰਨਾ ਜ਼ਰੂਰ ਆ ਕਿ ਜਿਵੇਂ ਬਹੁਤ ਜ਼ਿਆਦਾ ਤੁਸੀਂ ਸਟਾਰਟਿੰਗ 'ਚ ਦੇਖਿਆ ਕਿ ਤਵਾ ਬਹੁਤ ਗੰਦਾ ਸੀਗਾ, ਆ ਦੇਖੋ ਹੁਣ ਕਿੰਨਾ ਸਾਫ਼ ਹੋ ਗਿਆ।
ਉਹ ਸਾਫ਼ ਹੋ ਗਿਆ ਆ। ਤੇ ਇਹਨੂੰ ਆਪਾਂ ਫਿਰ ਇਸ ਤਰ੍ਹਾਂ
ਮਤਲਬ ਸਾਡੀ ਰੋਟੀ ਜਿਹੜੀ ਉਹ ਵਧੀਆ ਬਣਨ ਲੱਗ ਜਾਂਦੀ, ਤਵਾ ਸਾਡਾ ਸਾਫ਼ ਹੋ ਜਾਂਦਾ। ਇਹਨੂੰ ਮੈਂ ਇੱਕ ਵਾਰੀ ਫੇਰ ਉੱਪਰ ਰੱਖਿਆ, ਗੈਸ ਨੂੰ ਮੈਂ ਫਿਰ ਫੁੱਲ ਕਰ ਦਿੱਤਾ ਸੀਗਾ, ਅੱਗ ਨੂੰ ਤੇਜ਼ ਕਰ ਦਿੱਤਾ।
ਗੈਸ ਨੂੰ ਕਰਤੀ ਬੰਦ।
ਬਾਕੀ ਆਪਾਂ ਇੱਥੇ ਬਿਲਕੁਲ ਵੀ ਜਿਹੜੀ ਝੂਠੀ ਗੱਲ ਆ ਉਹ ਨਹੀਂ ਕਰਾਂਗੇ। ਠੀਕ ਹੈ, ਸਾਫ਼ ਬਹੁਤ ਵਧੀਆ ਹੋ ਜਾਂਦਾ, ਬਾਕੀ ਚਾਂਦੀ ਵਾਂਗੂ ਚਮਕਦਾ ਐਵੇਂ ਦਾ ਕੁਛ ਨਹੀਂ ਹੁੰਦਾ। ਹੁਣ ਤਵੇ ਨੂੰ ਮੈਂ ਸੁਕਾ ਲਿਆ ਚੰਗੀ ਤਰ੍ਹਾਂ। ਸੁਕਾਉਣ ਤੋਂ ਬਾਅਦ ਮੈਂ ਇਹਦੇ ਉੱਪਰ ਨਮਕ ਪਾਵਾਂਗੀ ਇੱਕ ਚਮਚ, ਤੇ ਬਾਕੀ ਜ਼ਿਆਦਾ ਮੈਂ ਈਨੋ ਵਗੈਰਾ, ਸ਼ੈਂਪੂ ਵਗੈਰਾ ਇਹ ਚੀਜ਼ਾਂ ਨਹੀਂ ਪਾਉਂਦੀ। ਜਿਸ ਤਰ੍ਹਾਂ ਮੈਂ ਘਰ ਦੇ ਵਿੱਚ ਸਾਫ਼ ਕਰਦੀ ਹਾਂ ਤਵਾ, ਉਸੇ ਤਰ੍ਹਾਂ ਸੌਖੇ ਤਰੀਕੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਕਿ ਤੁਹਾਨੂੰ ਵੀ ਜੇ ਵਧੀਆ ਲੱਗੇ ਤਾਂ ਤੁਸੀਂ ਵੀ ਇਵੇਂ ਕਰ ਸਕਦੇ ਹੋ, ਤੇ ਜੇ ਤੁਹਾਡੇ ਕੋਲ ਕੋਈ ਵਧੀਆ ਟਿਪਸ ਆ ਤਾਂ ਤੁਸੀਂ ਮੇਰੇ ਨਾਲ ਵੀ ਸ਼ੇਅਰ ਕਰ ਸਕਦੇ ਹੋ।
ਖਾ ਲੈਣਾ ਚੰਗੀ ਤਰ੍ਹਾਂ। ਤੇ ਆਪਾਂ ਨੂੰ ਫੇਰ ਗੈਸ ਦੇ ਉੱਪਰ ਰੱਖ ਦਿੱਤਾ ਸੀਗਾ ਤਵੇ ਨੂੰ ਧੋ ਕੇ ਚੰਗੀ ਤਰ੍ਹਾਂ। ਤੇ ਤੁਸੀਂ ਵੀ
ਤੇ ਬਾਕੀ ਭੈਣ ਭਰਾਵੋ, ਜਿਹੜੀ ਝੂਠੀ ਗੱਲ ਆ ਉਹ ਆਪਾਂ ਨਹੀਂ ਕਰਾਂਗੇ ਕਿ ਇਹ ਹੱਥ ਲਾਏ ਬਿਨਾਂ ਸਾਫ਼ ਹੋ ਜਾਊਗਾ।
ਤੇ ਆਪਾਂ ਹੁਣ ਇਹਦੇ ਉੱਪਰ ਪਾ ਦੇਣਾ
ਹੱਥ ਤਾਂ ਹਰੇਕ ਚੀਜ਼ ਨੂੰ ਆਪਾਂ ਲਗਾਵਾਂਗੇ ਤਾਂ ਚੀਜ਼ ਜਿਹੜੀ ਆ ਉਹ ਲਿਸ਼ਕਦੀ ਆ, ਸਾਫ਼ ਹੁੰਦੀ ਆ।
ਇਸ ਤਰ੍ਹਾਂ ਨਮਕ, ਠੀਕ ਹੈ ਜੀ।
ਲਿਸ਼ਕਿਆ ਵੀ ਆ, ਸਾਫ਼ ਵੀ ਹੋਇਆ। ਬਾਕੀ ਜੇ ਅਸੀਂ ਕਹੀਏ ਕਿ ਚਾਂਦੀ ਵਾਂਗੂ ਚਮਕਿਆ, ਐਵੇਂ ਦਾ ਕੁਛ ਨਹੀਂ ਹੁੰਦਾ।
ਨਮਕ ਪਾਉਣ ਤੋਂ ਬਾਅਦ
ਤੇ ਹੁਣ ਮੈਂ ਇੱਕ ਚਮਚੇ ਦੇ ਉੱਪਰ ਭਰ ਕੇ ਜਿਹੜਾ ਸੀਗਾ ਉਹ ਨਮਕ ਦਾ ਪਾਤਾ, ਤੇ ਫਿਰ ਮੈਂ ਸਟੀਲ ਦੇ ਨਾਲ ਇੱਦਾਂ ਥੋੜ੍ਹਾ ਜਿਹੜਾ ਤਵਾ ਸੀਗਾ ਸਾਡਾ ਫਿਰ ਗਰਮ ਹੋ ਗਿਆ ਸੀਗਾ, ਤੇ ਇਹਦੇ ਨਾਲ ਮੈਂ ਸਾਫ਼ ਕਰਨਾ ਸ਼ੁਰੂ ਕਰਤਾ।
ਤੁਸੀਂ ਚਾਹੇ ਇਹਦੇ ਨਾਲ ਵੀ ਇਸ ਤਰ੍ਹਾਂ ਇਹਨੂੰ ਕਰ ਸਕਦੇ ਹੋ।
ਇਹਦੇ ਨਾਲ ਕੀ ਹੁੰਦਾ, ਜਿਹੜਾ ਥੋੜ੍ਹਾ ਥੋੜ੍ਹਾ ਕਾਲਾ ਕਾਲਾ ਤਾਂ ਦੇਖੋ ਤਵਾ ਆ ਤਾਂ ਰਹਿੰਦਾ ਹੀ ਆ।
ਥੋੜ੍ਹਾ ਹੁੰਦਾ ਤਾਂ ਔਖਾ ਹੀ ਆ।
ਮੇਰੇ ਕਹਿਣ ਦਾ ਮਤਲਬ ਕਿ ਜਿਹੜਾ ਮੋਟੀ ਮੋਟੀ ਕਾਲੀ ਪਰਤ ਜਿਹੜੀ ਆ ਮੈਨੂੰ ਹਲੇ ਵੀ ਲੱਗ ਰਹੀ ਸੀ, ਤੇ ਮੈਂ ਕਿਹਾ ਇਹ ਨਮਕ ਪਾ ਕੇ ਮੈਂ ਸਾਫ਼ ਕਰ ਲੈਂਦੀ ਹਾਂ। ਤੇ ਜੇ ਮੇਰਾ ਘੱਟ ਤਵਾ ਜਿਹੜਾ ਖਰਾਬ ਹੋਵੇ ਤਾਂ ਮੈਂ ਇਸ ਤਰ੍ਹਾਂ ਵੀ ਰਹਿਣ ਦਿੰਦੀ, ਜੇ ਮਤਲਬ ਗਰਮ ਕਰਕੇ ਖਰੂਚਣੀ ਦੇ ਨਾਲ ਖਰੋਚ ਕੇ ਤੇ ਬਸ ਸਾਬਣ ਦੇ ਨਾਲ ਜਿਹੜਾ ਉਹ ਸਾਫ਼ ਕਰ ਲੈਂਦੀ ਹਾਂ। ਬਾਕੀ ਜੇ ਮੈਨੂੰ ਥੋੜ੍ਹਾ ਜ਼ਿਆਦਾ ਲੱਗੇ, ਜਿੱਦਾਂ ਅੱਜ ਮੈਨੂੰ ਲੱਗ ਰਿਹਾ ਸੀ, ਫਿਰ ਮੈਂ ਇਸ ਤਰ੍ਹਾਂ ਨਮਕ ਪਾ ਕੇ ਤੇ ਫਿਰ ਇਹਨੂੰ ਇਸ ਤਰ੍ਹਾਂ ਖਰੂਚਣੀ ਦੇ ਨਾਲ ਜਿਹੜਾ ਸਟੀਲ ਬੋਲ ਲੈ ਕੇ ਇਹਦੇ ਨਾਲ ਸਾਫ਼ ਕਰਦੀ ਹਾਂ ਕਿ ਥੋੜ੍ਹਾ ਜਿਹਾ। ਹਾਂਜੀ, ਤੇ ਤੁਸੀਂ ਤਵੇ ਦੇ ਉੱਪਰ, ਗੈਸ ਦੇ ਉੱਪਰ ਹੀ ਤਵੇ ਦੇ ਉੱਪਰ ਜਿਹੜਾ ਪਾਣੀ ਪਾ ਲੈਣਾ ਥੋੜ੍ਹਾ, ਤੇ ਫਿਰ ਉਹਨੂੰ ਖੁਰਚੀ ਜਾਣਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਤੁਸੀਂ ਤਵੇ ਨੂੰ ਫਿਰ ਜਿਸ ਤਰ੍ਹਾਂ ਨੋਰਮਲ ਆਪਾਂ ਤਵਾ ਧੋਂਦੇ ਹਾਂ ਸਾਬਣ ਦੇ ਨਾਲ, ਮੈਂ ਉਵੇਂ ਹੀ ਧੋਣਾ ਸ਼ੁਰੂ ਕਰ ਦਿੱਤਾ ਸੀਗਾ। ਹਾਂਜੀ, ਬਿਲਕੁਲ ਇਹ ਸਾਫ਼ ਹੋਇਆ। ਤੁਸੀਂ ਦੇਖਣਾ ਕਿ ਜਿਹੜੀ ਇਹਦੀ ਮੋਟੀ ਮੋਟੀ ਪਰਤ ਹੈ ਉਹ ਲੱਥ ਗਈ ਸੀ, ਤਵਾ ਐ ਮੁਲਾਇਮ ਹੋ ਗਿਆ ਸੀਗਾ, ਜਿੰਨੀ ਗੰਦਗੀ ਸੀ ਉੱਪਰ ਮੋਟੀ ਮੋਟੀ ਉਹ ਸਾਰੀ ਰਿਮੂਵ ਹੋ ਗਈ ਸੀ। ਬਾਕੀ ਜੀ ਮੇਰੇ ਤਵਾ ਤੇ ਚਾਂਦੀ ਵਾਂਗੂ ਨਹੀਂ ਨਿਕਲਿਆ, ਮੈਂ ਐਵੇਂ ਤੁਹਾਨੂੰ ਝੂਠ ਬੋਲਾਂ। ਤੇ ਨਾਲੇ ਮੈਂ ਜਿਹੜੀਆਂ ਛੋਟੀਆਂ ਛੋਟੀਆਂ ਟਿਪਸ ਨੈਚੁਰਲ ਤਰੀਕੇ ਦੇ ਨਾਲ ਮੈਂ ਆਪਣੇ ਕਿਚਨ ਦੇ ਵਿੱਚ ਵਰਤਦੀ ਹਾਂ ਭੈਣ ਭਰਾਵੋ, ਮੈਂ ਉਹੀ ਸ਼ੇਅਰ ਕਰਦੀ ਹਾਂ, ਕਿਉਂਕਿ ਐਵੇਂ ਵਿਊ ਦੀ ਖਾਤਰ ਮੈਂ ਤੁਹਾਨੂੰ ਉੱਤੇ ਥੰਬਨੇਲ ਤੇ ਲਿਖ ਦੇਵਾਂ ਕਿ ਇਹ ਚਾਂਦੀ ਵਾਂਗੂ ਚਮਕ ਗਿਆ ਤੇ ਬੇਵਕੂਫੀ ਆ। ਤੇ ਤੁਸੀਂ ਵੀ, ਮੇਰੀਆਂ ਭੈਣਾਂ ਵੀ ਸਿਆਣੀਆਂ ਆ, ਮੇਰੇ ਨਾਲੋਂ ਜ਼ਿਆਦਾ ਸਮਝਦਾਰ ਨੇ ਕਿ ਚਾਂਦੀ ਵਾਂਗੂ ਨਹੀਂ ਚਮਕਦਾ।
ਤੇ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼
ਤੇ ਹਾਂਜੀ, ਇਹ ਆ ਕਿ ਬਹੁਤ ਵਧੀਆ ਕਲੀਨ ਹੋ ਜਾਂਦਾ, ਫੁਲਕਾ ਸਾਡਾ ਬਹੁਤ ਸੋਹਣਾ ਬਣਦਾ। ਤੇ ਬਾਕੀ ਜੇ ਕਿਸੇ ਕੋਲ ਟਿਪਸ ਹੈਗੀ ਆ ਕਿ ਇਹ ਬਿਲਕੁਲ ਚਾਂਦੀ ਵਾਂਗੂ ਚਮਕਦਾ, ਤੁਸੀਂ ਜ਼ਰੂਰ ਮੇਰੇ ਨਾਲ ਸ਼ੇਅਰ ਕਰਨਾ। ਤੁਸੀਂ ਰਿਜ਼ਲਟ ਦੇਖ ਹੀ ਸਕਦੇ ਆ ਕਿ ਪਹਿਲੇ ਕਿੰਨਾ ਜ਼ਿਆਦਾ ਹਨਾ ਦਾਗ ਪਏ ਸੀਗੇ ਇਹਦੇ ਉੱਪਰ ਤੇ ਹੋ ਗਿਆ ਸਾਫ਼। ਬਾਕੀ ਜੇ ਆਪਾਂ ਕਹੀਏ ਕਿ ਚਾਂਦੀ ਵਾਂਗੂ ਚਮਕ ਜੂਗਾ ਤੇ ਉਹ ਸਭ ਕੁਝ ਝੂਠ ਆ, ਐਵੇਂ ਦਾ ਕੁਛ ਨਹੀਂ ਹੁੰਦਾ। ਬਾਕੀ ਇੰਨੀ ਗੱਲ ਜ਼ਰੂਰ ਆ ਕਿ ਇਹ ਜਿਹੜਾ ਤਵਾ ਆ ਬਹੁਤ ਜ਼ਿਆਦਾ ਕਲੀਨ ਹੋ ਗਿਆ, ਸਾਫ਼ ਹੋ ਗਿਆ। ਸਾਡੀ ਜਿਹੜੀ ਰੋਟੀ ਹੈ, ਪਰੌਂਠੀ ਆ, ਬਹੁਤ ਸੋਹਣੀ ਬਣੇਗੀ। ਤੇ ਬਾਕੀ ਜੇ ਆਪਾਂ ਕਹੀਏ ਕਿ ਇਹ ਛੋਟੀਆਂ ਛੋਟੀਆਂ ਟ੍ਰਿਕ ਦੇ ਨਾਲ ਸ਼ਾਇਦ ਇਸ ਤਵੇ ਨੇ ਚਾਂਦੀ ਵਾਂਗੂ ਲਿਸ਼ਕ ਹੀ ਜਾਣਾ, ਤੇ ਐਵੇਂ ਦਾ ਮੈਨੂੰ ਲੱਗਦਾ ਕਿ ਨਹੀਂ ਕੋਈ ਵੀ ਹੈਗੀ ਚੀਜ਼। ਬਾਕੀ ਆ ਦੇਖੋ, ਕਿੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਇਹ ਚੀਜ਼ ਜਿਹੜੀ ਆ ਰਹਿ ਗਈ ਆ। ਤੇ ਇਹਨੂੰ ਇੱਕ ਦੋ ਵਾਰੀ ਮੈਂ ਫੇਰ ਇਸ ਤਰ੍ਹਾਂ ਕਰਾਂਗੀ ਤੇ ਸ਼ਾਇਦ ਇਹ ਕਲੀਨ ਹੋ ਜੇ। ਬਾਕੀ ਹਾਂ, ਵਿੱਚੋਂ ਇਹ ਕਿ ਇਹ ਬਹੁਤ ਜ਼ਿਆਦਾ ਖਰਾਬ ਸੀਗਾ, ਕਲੀਨ ਹੋ ਗਿਆ, ਬਹੁਤ ਮਤਲਬ ਵਧੀਆ ਹੋ ਗਿਆ ਪਹਿਲਾਂ ਨਾਲੋਂ। ਬਾਕੀ ਜੇ ਆਪਾਂ ਕਹੀਏ ਕਿ ਇਹ ਬਹੁਤ ਜ਼ਿਆਦਾ ਵਧੀਆ ਹੋ ਜਾਊਗਾ ਜਾਂ ਇਹ ਚਾਂਦੀ ਵਾਂਗੂ ਲਿਸ਼ਕ ਜਾਂਦਾ ਆ, ਤੇ ਮੈਨੂੰ ਲੱਗਦਾ ਕਿ ਉਹ ਤਾਂ ਝੂਠੀ ਗੱਲ ਹੈ। ਬਾਕੀ ਇਹ ਆ ਕਿ ਕਾਫੀ ਕਲੀਨ ਹੋ ਗਿਆ, ਸਾਫ਼ ਹੋ ਗਿਆ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਲੀਜ਼ ਸਪੋਰਟ ਜਰੂਰ ਕਰਿਆ ਕਰੋ ਜੀ। ਕਮੇਡੀ ਵੀਡੀਓਜ਼ ਵੀ ਅਪਲੋਡ ਕਰਦੇ ਆ ਤੇ ਇਵੇਂ ਦੀ ਕੋਈ ਟ੍ਰਿਕ ਜਿਹੜੀ ਮੇਰੀ ਨੈਚੁਰਲ ਘਰੇਲੂ ਹੁੰਦੀ, ਮੈਂ ਉਹੀ ਸ਼ੇਅਰ ਕਰਦੀ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।